ਵੀਰ ਅੱਜ ਦੇ ਦਿਹਾੜੇ ਜੋ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜੀ ਇਹ ਰੋਸ ਰੈਲੀ ਕੀਤੀ ਜਾ ਰਹੀ ਹੈ, ਉਸ ਵਿੱਚ ਆਪਣੇ ਵਿਚਾਰਾਂ ਦਾ ਪ੍ਰਗਟਾਵਾ ਕਰਨਾ ਚਾਹੁੰਦੇ ਹਨ, ਉਹ ਆਪਣੇ ਨਾਂ ਜ਼ਰੂਰ ਲਿਖਾ ਦੇਣ। ਮੈਂ ਹੁਣ ਬੇਨਤੀ ਕਰਦਾ ਹਾਂ ਕਿ ਗੁਰਦੁਆਰਾ ਸਿੱਖ ਸੈਂਟਰ ਫਰੈਂਕਫੋਰਟ ਦੇ ਚੇਅਰਮੈਨ ਭਾਈ ਦਵਿੰਦਰ ਸਿੰਘ ਜੀ ਘਲੋਟੀ, ਜੋ ਕਿ ਪੰਜਾਬ ਦੇ ਵਿੱਚੋਂ ਜੋ ਭਾਰਤੀ ਕਿਸਾਨ ਯੁਨੀਅਨ ਜੋ ਉੱਥੇ ਸੰਘਰਸ਼ ਕਰ ਰਹੀ ਹੈ, ਉਹਨਾਂ ਦਾ ਉਹ ਮੈਸੇਜ ਆਪ ਜੀ ਦੇ ਨਾਲ ਸਾਂਝਾ ਕਰਨਗੇ। ਭਾਈ ਦਵਿੰਦਰ ਸਿੰਘ ਜੀ ਘਲੋਟੀ, ਚੇਅਰਮੈਨ ਗੁਰਦੁਆਰਾ ਸਿੱਖ ਸੈਂਟਰ ਫਰੈਂਕਫੋਰਟ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਕਿਸਾਨ ਮਜ਼ਦੂਰ ਏਕਤਾ। ਅੱਜ ਪੰਜਾਬ ਵਿੱਚ ਕਿਸਾਨਾਂ ਦਾ ਸੰਘਰਸ਼ ਕਰ ਰਹੇ ਸਾਡੇ ਬੱਚੇ, ਨੌਜਵਾਨ, ਬਜ਼ੁਰਗ, ਬੱਚੀਆਂ, ਭੈਣਾਂ ਤੇ ਮਾਵਾਂ ਅੱਜ ਸੜਕਾਂ ਤੇ ਬੈਠੀਆਂ ਨੇ ਇਸ ਗੰਦੇ ਸਿਸਟਮ ਦੀ ਘਾਟ ਕਰਕੇ। ਅੱਜ ਸੱਤਰ ਸੱਤਰ ਸਾਲ ਦੇ ਉਹ ਬਜ਼ੁਰਗ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕਿਸਾਨੀ ਦੇ ਲੇਖੇ ਲਾਈ, ਅੰਨਦਾਤਾ ਬਣ ਕੇ ਸਾਰੇ ਸੰਸਾਰ ਦਾ, ਪੂਰੇ ਭਾਰਤ ਦਾ ਢਿੱਡ ਭਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ, ਅੱਜ ਉਹ ਮਜਬੂਰ ਨੇ ਰਾਤਾਂ ਨੂੰ ਟ੍ਰੇਨਾਂ ਦੀਆਂ ਲਾਈਨਾਂ ਤੇ ਸੌਣ ਲਈ, ਦੁਪਹਿਰਾਂ ਦੇ ਵਿੱਚ ਸੜਕਾਂ ਤੇ ਪੈਣ ਲਈ। ਬੂਹੇ ਉੱਤੇ ਸ਼ਰਮਿੰਦਗੀ ਦੇ ਦਾਗ ਰਹਿਣਗੇ, ਬੂਹੇ ਉੱਤੇ ਸ਼ਰਮਿੰਦਗੀ ਦੇ ਦਾਗ ਰਹਿਣਗੇ, ਬਦਨਾਮ ਰਾਜਨੀਤੀ ਦੇ ਸੁਰਾਗ ਰਹਿਣਗੇ। ਆਉਣ ਵਾਲਿਆਂ ਨੇ ਆਉਣ ਵਾਲਿਆਂ ਨੇ ਅੱਜ ਦਾ ਕਸੂਰ ਪੁੱਛਣਾ, ਜਿਨ੍ਹਾਂ ਘਰਾਂ ਵਿੱਚ ਬੁਝੇ ਚਿਰਾਗ ਰਹਿਣਗੇ। ਸੋ ਇਹ ਗੰਦਾ ਸਿਸਟਮ ਨਾ ਪਹਿਲਾਂ ਕਿਸੇ ਡਿਕਟੇਟਰ ਦਾ ਚੱਲਿਆ ਤੇ ਨਾ ਹੀ ਇਹਨਾਂ ਦਾ ਚੱਲਣਾ। ਹੁਣ ਮੈਂ ਜੋ ਆਪਾਂ ਅੱਜ ਰੈਲੀ ਕੀਤੀ ਆ, ਜਰਮਨ ਦੇ ਕੋਨੇ-ਕੋਨੇ ਦੇ ਵਿੱਚੋਂ ਆਪ ਮੁਹਾਰੇ ਜਿੰਨੇ ਵੀਰ ਭੈਣਾਂ ਪਹੁੰਚੇ ਹੋ, ਤੁਹਾਡਾ ਬਹੁਤ ਧੰਨਵਾਦ ਆ। ਤੁਸੀਂ ਇੱਥੇ ਪਹੁੰਚੇ ਹੋ, ਤੁਹਾਡਾ ਪਿਆਰ ਦੱਸਦਾ ਜੋ ਪੰਜਾਬ ਦੇ ਵਿੱਚ ਸਾਡੇ ਬਜ਼ੁਰਗ, ਬੱਚੇ, ਨੌਜਵਾਨ ਸੰਘਰਸ਼ ਕਰ ਰਹੇ ਨੇ, ਕਿੰਨੀ ਹਮਦਰਦੀ ਆ ਤੁਹਾਡੀ ਲਈ ਉਹਨਾਂ ਦੇ ਵਿੱਚ, ਉਹਨਾਂ ਬਾਰੇ। ਇਸ ਸਾਰੇ ਸੰਘਰਸ਼ ਨੂੰ ਥੋੜਾ ਜਿਹਾ ਹੋਰ ਨੇੜਿਓਂ ਦੇਖਣ ਲਈ, ਥੋੜਾ ਜਿਹਾ ਹੋਰ ਸਮਝਣ ਲਈ ਅਸੀਂ ਕੋਸ਼ਿਸ਼ ਕੀਤੀ ਆ। ਭਾਰਤੀ ਕਿਸਾਨ ਯੂਨੀਅਨ ਜੋ ਤੀਹ ਗਰੁੱਪ ਇਕੱਠੇ ਚੱਲਦੇ ਨੇ, ਜਿਨ੍ਹਾਂ ਦੇ ਵਿੱਚੋਂ ਸਾਡਾ ਸੰਪਰਕ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਨਾਲ ਬਹੁਤ ਨੇੜੇ ਤੋਂ ਚੱਲਿਆ ਆ ਰਿਹਾ, ਉਹ ਸਾਡੇ ਬਾਪੂ joginder ਸਿੰਘ ਜੀ ਹੁਣੀ ਜੇ ਸੂਬਾ ਪ੍ਰਧਾਨ ਨੇ, ਆਪਾਂ ਉਹਨਾਂ ਦੇ ਨਾਲ ਤੁਹਾਡੀ ਕੋਸ਼ਿਸ਼ ਕਰਦੇ ਹਾਂ ਟੈਲੀਫੋਨ ਤੇ ਗੱਲ ਕਰਾਉਣ ਦੀ, ਜੇ ਸਹੀ ਤਰੀਕੇ ਨਾਲ ਆਵਾਜ਼ ਆਈ ਤਾਂ ਕਿ ਉਹ ਸਾਨੂੰ ਦੱਸ ਸਕਣ ਸ਼ੁਰੂ ਤੋਂ ਲੈ ਕੇ ਕਿਸਾਨਾਂ ਦੀਆਂ ਸਮੱਸਿਆਵਾਂ ਕਿੱਥੋਂ ਚੱਲੀਆਂ, ਕਿੱਥੇ ਪਹੁੰਚੀਆਂ, ਅੱਜ ਜਿਹੜਾ ਸੰਘਰਸ਼ ਚੱਲਦਾ ਉਹ ਕਿੱਥੇ ਤੁਰਿਆ ਸੀ, ਕਿੱਥੇ ਪਹੁੰਚ ਗਿਆ, ਕੌਣ ਸਾਨੂੰ ਸਾਥ ਦੇ ਰਿਹਾ, ਕੌਣ ਸਾਡੀਆਂ ਲੱਤਾਂ ਖਿੱਚ ਰਿਹਾ, ਅਗਲਾ ਪ੍ਰੋਗਰਾਮ ਸਾਡਾ ਕੀ ਆ। ਆਪਾਂ ਕੋਸ਼ਿਸ਼ ਕਰਦੇ ਹਾਂ ਬਾਪੂ ਜੀ ਹੁਣਾਂ ਦੀ ਜ਼ੁਬਾਨ ਤੋਂ ਸੁਣਨ ਸੁਣਨ ਦੇ ਲਈ, ਉਹਨਾਂ ਨੂੰ ਇਹ ਦੱਸਣ ਦੇ ਲਈ ਕਿ ਅਸੀਂ ਤੁਹਾਡੇ ਨਾਲ ਆ। ਅਸੀਂ ਜਰਮਨ ਦੇ ਕੋਨੇ-ਕੋਨੇ ਚੋਂ, ਕੋਈ ਰਾਤ ਦਾ ਤੁਰਿਆ ਹੋਇਆ, ਕੋਈ ਕੱਲ੍ਹ ਦਾ, ਕੋਈ ਅੱਜ ਸਵੇਰੇ ਮੂੰਹ ਹਨੇਰੇ ਦਾ, ਅਸੀਂ ਇੱਥੇ ਪਹੁੰਚੇ ਆ। ਆਪਾਂ ਇੱਕ ਦੋ ਨਾਅਰੇ ਲਾਈਏ ਤਾਂ ਕਿ ਉਹਨਾਂ ਨੂੰ ਪਤਾ ਲੱਗ ਜੇ ਅਸੀਂ ਇੱਥੇ ਹਾਜ਼ਰ ਆ। ਭਾਰਤੀ ਕਿਸਾਨ ਏਕਤਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ। ਮੈਂ ਕੋਸ਼ਿਸ਼ ਕਰਦਾ ਬਾਪੂ ਉਹਨਾਂ ਨੂੰ ਲਾਈਵ ਕਰਨ ਦੀ, ਸਾਰੇ ਪਿਆਰ ਨਾਲ ਸੁਣਿਓ। ਹੈਲੋ, ਲਿਆਓ ਬਾਪੂ ਉਹਨਾਂ ਨੂੰ ਲਾਈਵ।
ਪੰਜਾਬ ਕਿਸਾਨ ਏਕਤਾ ਜਿੰਦਾਬਾਦ, ਪੰਜਾਬ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਪੰਜਾਬ ਬਚਾਓ ਕਿਸਾਨ ਬਚਾਓ,
ਹੈਲੋ, ਹਾਂਜੀ ਆ ਗਏ।
ਕਿਸਾਨ ਬਚਾਓ, ਪੰਜਾਬ ਬਚਾਓ, ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ।
ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਜੀ। ਅਸੀਂ ਫਰੈਂਕਫੋਰਟ ਦੇ ਵਿੱਚ, ਜਰਮਨ ਦੇ ਵਿੱਚ, ਫਰੈਂਕਫੋਰਟ ਦੇ ਵਿੱਚ ਇੱਥੇ ਰੈਲੀ ਕੀਤੀ ਆ ਤੁਹਾਡੀਆਂ ਮੰਗਾਂ ਦੇ ਹੱਕ ਦੇ ਵਿੱਚ। ਸਾਰੇ ਪੰਜਾਬੀ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਨੇ, ਤੁਸੀਂ ਦੇਖ ਨਹੀਂ ਸਕਦੇ ਪਰ ਤੁਹਾਨੂੰ ਫੋਟੋਆਂ ਰਾਹੀਂ ਦਰਸ਼ਨ ਕਰਾਵਾਂਗੇ। ਤੁਸੀਂ ਸੰਘਰਸ਼ ਬਾਰੇ, ਆਉਣ ਵਾਲੇ ਸਮੇਂ ਬਾਰੇ ਜੋ ਵੀ ਕਹਿਣਾ ਚਾਹੁੰਦੇ ਹੋ, ਸਾਰੇ ਕਿਸਾਨ ਭਰਾਵਾਂ ਨੂੰ, ਹਮਦਰਦਾਂ ਨੂੰ ਆਪਣਾ ਜ਼ਰੂਰ ਵਿਚਾਰ ਦਿਓ ਜੀ। ਬਾਪੂ joginder Singh ji Ugrahan, ਭਾਰਤੀ ਕਿਸਾਨ ਯੂਨੀਅਨ।
ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਹੈ ਜਰਮਨ ਦੇ ਵਿੱਚ ਇਹਨਾਂ ਦੀ ਪੰਜਾਬੀਆਂ ਨਾਲ ਗੱਲ ਕਰਨ ਦਾ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਇਹ ਇੱਕ ਆਪਣੇ ਘੋਲ ਦੇ ਵਿੱਚ, ਇਹ ਕੰਧ ਕੀ ਵੀ ਆਪਣਾ ਸਾਂਝਾ ਘੋਲ ਹੈ, ਇਹਦੇ ਵਿੱਚ ਤੁਸੀਂ ਯੋਗਦਾਨ ਪਾਇਆ, ਅਸੀਂ ਤੁਹਾਡੇ ਅਸੀਂ ਧੰਨਵਾਦੀ ਹਾਂ।
ਇੱਕ ਤਾਂ ਰਹਿਣ ਦੇ ਕਿਥੇ।
ਆਹ ਜਿਹੜੇ ਤਿੰਨ ਆਰਡੀਨੈਂਸ ਆਏ ਹੈ, ਜਿਹੜੇ ਹੁਣ ਮਤਲਬ ਖੇਤੀ ਨਾਲ ਸੰਬੰਧਿਤ ਤਿੰਨ ਆਰਡੀਨੈਂਸ ਕੇਂਦਰ ਸਰਕਾਰ ਨੇ ਕੱਢੇ ਨੇ, ਇਹਨਾਂ ਦੀ ਚੋਭ ਪੰਜਾਬ ਦੇ ਲੋਕਾਂ ਨੇ ਇੰਨੀ ਮੰਨੀ ਹੈ ਕਿ ਸਾਰਾ ਪੰਜਾਬ ਘਰਾਂ ਤੋਂ ਬਾਹਰ ਨਿਕਲਿਆ। ਯਾਨੀ ਇਹਦਾ ਮਤਲਬ ਇਹ ਵੀ ਇਹ ਕਿ ਇਹ ਆਰਡੀਨੈਂਸਾਂ ਕਰਕੇ ਸਾਰਾ ਪੰਜਾਬ ਘਰਾਂ ਤੋਂ ਬਾਹਰ ਨਿਕਲਿਆ ਜਾਂ ਕਿ ਕੋਈ ਹੋਰ ਵੀ ਇਹਦੇ ਨਾਲ ਜੁੜੀ ਹੋਈ ਗੱਲ ਹੈ, ਤਾਂ ਕਿ ਇਹ ਮਤਲਬ ਪੰਜਾਬ ਦੇ ਵਿੱਚ ਇੱਕ ਪਹਿਲੇ ਦੁਖਾਂਤ ਵਾਪਰਿਆ ਬੇਰੁਜ਼ਗਾਰੀ ਦਾ, ਕਰਜ਼ੇ ਦਾ, ਖੇਤੀ ਮੁਨਾਫੇ ਵਾਲੀ ਨਹੀਂ ਰਹੀ, ਬੱਚਿਆਂ ਦੀ ਪੜ੍ਹਾਈ ਮਹਿੰਗੀ ਹੋ ਗਈ, ਅਨਾਜ ਮਹਿੰਗਾ ਹੋ ਗਿਆ, ਮਹਿੰਗਾਈ ਬਹੁਤੀ ਹੋ ਗਈ, ਜਿੰਨੀ ਆਮਦਨ ਘਟ ਗਈ, ਕਰਜ਼ਾ ਦਿਨ ਪਰ ਦਿਨ ਵਧੀ ਜਾਂਦਾ ਹੈ, ਜ਼ਮੀਨਾਂ ਵਿਕੀ ਜਾਂਦੀਆਂ ਨੇ, ਕਾਰਪੋਰੇਟ ਘਰਾਣਿਆਂ ਦੇ ਮੁਨਾਫੇ ਵਧੀ ਜਾਂਦੇ ਨੇ। ਇਹ ਗੱਲਾਂ ਜਿਹੜੀਆਂ ਸੀ ਸਾਰੀਆਂ ਪਹਿਲਾਂ ਵਿੱਚ ਕਿਸਾਨਾਂ ਦੇ ਵਿੱਚ, ਘਰਾਂ ਦੇ ਵਿੱਚ, ਆਮ ਚੁੱਲ੍ਹਿਆਂ ਦੇ ਵਿੱਚ ਇਹ ਪਈਆਂ ਸੀ ਜਮਾ, ਉਹ ਗੁੱਸਾ ਸਾਰਾ ਇਕੱਠਾ ਹੋ ਕੇ ਯਾਨੀ ਆਰਡੀਨੈਂਸਾਂ ਦੇ ਵਿੱਚ ਜੁੜ ਗਿਆ ਤੇ ਜੁੜ ਕੇ ਹੁਣ ਸਾਰਾ ਪੰਜਾਬ ਉਬਲ ਕੇ ਜਿਹੜੀ ਸੜਕਾਂ ਤੇ ਨਿਕਲਿਆ, ਜਿਹਦੇ ਕਰਕੇ ਹੁਣ ਸਰਕਾਰ ਨੂੰ ਇਹ ਕੰਧ ਤੇ ਲਿਖਿਆ ਪੜ੍ਹਨਾ ਚਾਹੀਦਾ ਹੈ ਕਿ ਪੰਜਾਬ ਦੇ ਸਾਰੇ ਲੋਕ ਕਿਹੜੀ ਗੱਲ ਤੋਂ ਕਿਹੜੀ ਗੱਲ ਤੋਂ ਨਿਕਲੇ ਨੇ ਬਾਹਰ।
ਤੁਹਾਡੀਆਂ ਨਵੀਆਂ ਆਰਥਿਕ ਨੀਤੀਆਂ, ਜਿਹੜੀਆਂ ਨੀਤੀਆਂ ਦੇ ਤਹਿਤ ਤੁਸੀਂ ਕਾਰਪੋਰੇਟ ਘਰਾਣਿਆਂ ਦੇ ਘਰ ਭਰ ਰਹੇ ਹੋ, ਕਿਰਤੀਆਂ ਤੋਂ ਖੋਹ ਕੇ ਕਾਰਪੋਰੇਟ ਘਰਾਣਿਆਂ ਨੂੰ ਦੇ ਰਹੇ ਹੋ, ਕਦੇ ਵਿੱਦਿਆ ਦੇ ਨਾਂ ਤੇ, ਕਦੇ ਬਿਜਲੀ ਦੇ ਨਾਂ ਤੇ, ਕਦੇ ਸਿਹਤ ਸੇਵਾਵਾਂ ਦੇ ਨਾਂ ਤੇ ਕਾਰਪੋਰੇਟ ਸੱਤੇ ਘਰਾਣਿਆਂ ਦੇ ਘਰ ਭਰੀ ਜਾਂਦੇ ਹੋ, ਸਾਰੀਆਂ ਸੇਵਾਵਾਂ ਉਹਨਾਂ ਨੂੰ ਵੇਚੀ ਜਾਂਦੇ ਹੋ, ਬਿਜਲੀ ਬੋਰਡ ਵੇਚਤਾ, ਏਅਰਪੋਰਟ ਵੇਚੀ, ਰੇਲਾਂ ਵੇਚੀ ਜਾਂਦੇ ਹੋ, ਕੋਲੇ ਦੀਆਂ ਖਾਣਾਂ ਵੇਚੀ ਜਾਂਦੇ ਹੋ, ਉਹਨਾਂ ਦੇ ਘਰ ਵੇਚੀ, ਸਾਰਾ ਸਮਾਨ ਵੇਚ ਕੇ ਉਹਨਾਂ ਦੇ ਹਵਾਲੇ ਕਰਕੇ ਉਹਨਾਂ ਦੇ ਘਰ ਭਰ ਕੇ ਉਹਨਾਂ ਦੇ ਕਰਜ਼ੇ ਮਾਫ ਕਰੀ ਜਾਂਦੇ ਹੋ। ਇਹ ਕਿਰਤੀਆਂ ਦੇ ਸਿਰ ਕਰਜ਼ੇ ਚੜ੍ਹੀ ਜਾਂਦੇ ਨੇ। ਇਸ ਗੱਲ ਨੂੰ ਲੈ ਕੇ ਸਾਰੇ ਪੰਜਾਬ ਦੇ ਲੋਕਾਂ ਨੇ ਇਹ ਅੰਦੋਲਨ ਵਿੱਢਿਆ। ਇਹ ਅੰਦੋਲਨ ਵਿੱਢ ਕੇ ਓਨਾ ਚਿਰ ਲੜਨ ਦਾ ਅਹਿਦ ਕੀਤਾ ਇਹਨਾਂ ਨੇ ਜਿੰਨਾ ਚਿਰ ਤੱਕ ਇਹ ਆਰਡੀਨੈਂਸ, ਇਹ ਕਾਨੂੰਨ ਕੇਂਦਰ ਦੀ ਸਰਕਾਰ ਵਾਪਸ ਨਹੀਂ ਲੈਂਦੀ। ਅੱਜ ਇਹ ਅੰਦੋਲਨ ਕਾਰਪੋਰੇਟ ਘਰਾਣਿਆਂ ਨੂੰ ਸੀਮਿਤ ਹੋਇਆ। ਰੇਲਾਂ ਰੋਕੀਆਂ ਨੇ, ਤਕਰੀਬਨ ਚੌਵੀ ਤਰੀਕ ਤੋਂ ਰੇਲਾਂ ਜਾਮ ਕੀਤੀਆਂ ਹੋਈਆਂ ਨੇ। ਸਾਰੇ ਪੰਜਾਬ ਦੇ ਵਿੱਚ ਰੇਲਾਂ ਜਾਮ ਨੇ। ਅੱਜ ਬਾਰਾਂ ਤਰੀਕ ਹੋ ਗਈ, ਅੱਜ ਵੀ ਰੇਲਾਂ ਜਾਮ ਨੇ। ਜਿਹੜੇ ਟੋਲ ਪਲਾਜ਼ਿਆਂ ਤੇ ਜਾਮ ਲਾਏ ਹੋਏ ਨੇ, ਰਿਲਾਇੰਸ ਪੰਪ ਦੇ ਜਾਮ ਨੇ, ਆਰ ਐਸਾਰ ਪੰਪ ਦੇ ਜਾਮ ਕੀਤੇ ਹੋਏ ਨੇ, ਜਿਹੜੇ ਵੱਡੇ ਗੋਦਾਮਾਂ ਦੇ ਉੱਤੇ ਧਰਨੇ ਲੱਗੇ ਹੋਏ ਨੇ, ਸ਼ੋਪਿੰਗ ਮਾਲਾਂ ਦੇ ਮੂਹਰੇ ਧਰਨੇ ਲੱਗੇ ਹੋਏ ਨੇ। ਜਿਹੜੀ ਇਹਦੇ ਰੋਸ ਪ੍ਰਦਰਸ਼ਨ ਹੈ, ਜਿਹੜੀ ਸੀਮਿਤ ਹੁਣ ਕਿੱਧਰ ਨੂੰ ਹੋ ਰਿਹਾ ਹੈ ਕਿ ਪੰਜਾਬ ਦੀਆਂ ਜਿੰਨੀਆਂ ਰਾਜਨੀਤਿਕ ਪਾਰਟੀਆਂ ਨੇ ਸਾਰੀਆਂ ਇਹ ਕਾਨੂੰਨਾਂ ਦੇ ਵਿਰੋਧ ਚ ਆ ਗਈਆਂ। ਕੱਲੀ ਬੀਜੇਪੀ ਨੂੰ ਛੱਡ ਕੇ ਜਿਹੜੀ ਪੰਜਾਬ ਦੇ ਵਿੱਚ ਸਾਡੀ ਆਰਗੇਨਾਈਜੇਸ਼ਨ ਨੇ ਇਹ ਫੈਸਲਾ ਕੀਤਾ ਹੈ ਵੀ ਕੱਲ੍ਹ ਤੋਂ ਜਿਹੜੇ ਬੀਜੇਪੀ ਦੇ ਕਾਰਕੁਨ ਨੇ, ਲੀਡਰ ਨੇ, ਉਹਨਾਂ ਦੇ ਘਰਾਂ ਦੇ ਮੂਹਰੇ ਧਰਨੇ ਮਾਰੇ ਜਾਣ, ਉਹਨਾਂ ਨੂੰ ਪੰਜਾਬ ਦੇ ਲੋਕਾਂ ਦੀ ਹਮਦਰਦ ਭਰੀ ਕਹਾਣੀ ਦੱਸੀ ਜਾਵੇ, ਉਹਨਾਂ ਨੂੰ ਨਖੇੜਾ ਕੀਤਾ ਜਾਵੇ ਸ਼ਹਿਰਾਂ ਦੇ ਵਿੱਚੋਂ, ਸ਼ਹਿਰਾਂ ਦੇ ਲੋਕਾਂ ਨੂੰ ਆਪਣੇ ਨਾਲ ਜੋੜਨ ਦੀ ਖਾਤਰ ਅਸੀਂ ਫੈਸਲਾ ਕੀਤਾ ਹੈ ਵੀ ਪੱਚੀ ਅਕਤੂਬਰ ਨੂੰ ਦੁਪਹਿਰੇ ਵਾਲੇ ਦਿਨ ਮੋਦੀ ਦੇ ਪੁਤਲੇ ਬਣਾ ਕੇ, ਵੱਡੇ ਬੁੱਤ ਬਣਾ ਕੇ ਉਹ ਫੂਕੇ ਜਾਣ। ਨਾਲ ਸ਼ਹਿਰੀ ਲੋਕ ਨੇ, ਛੋਟਾ ਦੁਕਾਨਦਾਰ ਹੈ, ਆੜ੍ਹਤੀਏ ਨੇ, ਸੈਲਰ ਮਾਲਕ ਨੇ, ਜਿਹੜੇ ਖੇਤ ਐਫ ਸੀ ਆਈ ਦੇ ਮਜ਼ਦੂਰ ਨੇ, ਮੰਡੀ ਦੇ ਮਜ਼ਦੂਰ ਨੇ, ਧਾਨਕ ਨੇ, ਉਹਨਾਂ ਸਾਰੇ ਤਬਕਿਆਂ ਨੂੰ, ਛੋਟੇ ਦੁਕਾਨਦਾਰਾਂ ਨੂੰ ਨਾਲ ਜੋੜ ਕੇ ਜਿਹੜੀ ਇੱਕ ਲਹਿਰ ਬਣਾਈ ਜਾਵੇ, ਸ਼ਹਿਰਾਂ ਦੇ ਵਿੱਚੋਂ ਬੀਜੇਪੀ ਦਾ ਪੱਤਾ ਸਾਫ਼ ਕਰ ਦਈਏ, ਤਾਂ ਕਿ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਬੀਜੇਪੀ ਦਾ ਪੱਤਾ ਸਾਫ਼ ਹੈ। ਜਿਹੜੀ ਹੁਣ ਬੀਜੇਪੀ ਦੇ ਪੈਂਤੜਿਆਂ ਨੂੰ ਨੰਗਾ ਕਰੀਏ, ਉਹਨਾਂ ਨੂੰ ਨਾਲ ਲੈ ਕੇ ਤੁਰੀਏ। ਇਹਦੀ ਖਾਤਰ ਕੱਲ੍ਹ ਤੋਂ ਅਸੀਂ ਤਕਰੀਬਨ ਪੰਜਾਬ ਦੇ ਵਿੱਚ ਦਸ ਲੀਡਰਾਂ ਦੇ ਘਰਾਂ ਦੇ ਅੱਗੇ ਧਰਨੇ ਲਾਉਣ ਜਾ ਰਹੇ ਹਾਂ। ਉਹ ਸਾਡੇ ਲਗਾਤਾਰ ਪੱਕੇ ਮੋਰਚੇ ਤਰ੍ਹਾਂ ਚੱਲਣਗੇ। ਟੋਲ ਪਲਾਜ਼ਾ ਦਾ ਜਾਮ ਵੀ ਚੱਲੂਗਾ, ਰਿਲਾਇੰਸ ਪੰਪ ਦੇ, ਅਸਾਰ ਦੇ ਪੰਪਾਂ ਮੂਹਰੇ ਵੀ ਜਾਮ ਚੱਲਣਗੇ। ਲਗਭਗ ਪੰਜਾਹ ਥਾਵਾਂ ਤੇ ਸਾਡੀ ਜਥੇਬੰਦੀ ਦੇ ਇਹ ਧਰਨੇ ਚੱਲ ਰਹੇ ਨੇ। ਉਹਨਾਂ ਦੇ ਨਾਲ ਨਾਲ ਆਹ ਦਸ ਹੋਰ ਨਵੀਆਂ ਥਾਵਾਂ ਤੇ ਵੀ ਅਸੀਂ ਇਹ ਧਰਨੇ ਸ਼ੁਰੂ ਕਰਾਂਗੇ। ਤੇ ਸਾਡੀ ਇਹ ਜਥੇਬੰਦੀ ਦੀ ਪਹੁੰਚ ਹੈ ਵੀ ਅਸੀਂ ਇਸ ਘੋਲ ਨੂੰ ਕਿਸੇ ਨਾ ਕਿਸੇ ਕਿਨਾਰੇ ਲਾਵਾਂਗੇ, ਕਿਉਂਕਿ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਜਰਮਨ ਦੇ ਵਿੱਚ, ਇਟਲੀ ਦੇ ਵਿੱਚ ਤੇ ਹੋਰ ਮੁਲਕਾਂ ਦੇ ਵਿੱਚ, ਕੈਨੇਡਾ ਦੇ ਵਿੱਚ ਸਾਡੇ ਐਨ ਆਰ I ਭਰਾ ਸਾਡੀ ਸਪੋਰਟ ਤੇ ਆਏ ਨੇ, ਉਹ ਮੁਜ਼ਾਹਰੇ ਕਰ ਰਹੇ ਨੇ। ਮੈਂ ਦੇਖ ਰਿਹਾ ਜਰਮਨ ਦੇ ਵਿੱਚ ਸਾਡੇ ਝੰਡੇ ਲਾ ਕੇ ਤੁਸੀਂ ਮੁਜ਼ਾਹਰੇ ਕਰ ਰਹੇ ਹੋ।
ਬਹੁਤ ਖੁਸ਼ੀ ਹੋਈ ਤੁਹਾਡੀ ਤਕਲੀਫ ਸੁਣ ਕੇ, ਤੁਹਾਡੇ ਇਕੱਠ ਸੁਣ ਕੇ, ਜਿਹੜੇ ਤੁਹਾਡੇ ਹੌਸਲੇ ਤੋਂ ਤੁਸੀਂ ਕਿੱਥੋਂ ਕਿੱਥੋਂ ਇਕੱਠੇ ਹੋ ਕੇ ਤੁਹਾਡਾ ਇਕੱਠ ਕੀਤਾ ਹੈ।
ਪੂਰਾ ਘੁਮਾ ਦੇ ਸੰਗਤ ਨੂੰ ਇੱਕ ਸਾਰਾ ਫੋਨ ਕੱਢ ਲੈਂਦੇ ਨਾ।
ਇਹ ਇਕੱਠ ਦੇ ਵਿੱਚ ਤੁਸੀਂ ਸਾਡੀ ਆਵਾਜ਼ ਬੁਲੰਦ ਕਰ ਰਹੇ ਹੋ। ਯਾਨੀ ਇਹ ਕਹਿ ਸਕਦੇ ਹਾਂ ਅਸੀਂ ਵੀ ਅਸੀਂ ਇੱਕ ਪੜਾਅ ਤੈਅ ਕਰ ਲਿਆ, ਇੱਕ ਮੰਜ਼ਿਲ ਅਸੀਂ ਤੈਅ ਕਰ ਲਈ। ਅਸੀਂ ਆਪਣੀ ਗੱਲ ਥੋੜੇ ਥੋੜੇ ਤੱਕ ਪਹੁੰਚਾਉਣ 'ਚ ਕਾਮਯਾਬ ਹੋ ਗਏ। ਅਸੀਂ ਉਹ ਨੌਜਵਾਨ ਹਿੱਸਿਆਂ ਨੂੰ ਬਾਹਰ ਕੱਢਣ 'ਚ ਕਾਮਯਾਬ ਹੋ ਗਏ ਜਿਹੜੇ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਅਸੀਂ ਉਹਨਾਂ ਭੈਣਾਂ ਨੂੰ ਬਾਹਰ ਕੱਢਣ 'ਚ ਤਿਆਰ ਹੋ ਗਏ ਜਿਨ੍ਹਾਂ ਨੂੰ ਚੁੱਲ੍ਹੇ ਬਾਰੇ ਜਾਣਕਾਰੀ ਸੀ, ਬਿਜਲੀ ਦੀ ਜਾਣਕਾਰੀ ਨਹੀਂ ਸੀ। ਅਸੀਂ ਇੱਕ ਵੱਡੇ ਹਿੱਸੇ ਨੂੰ ਮੈਦਾਨ ਦੇ ਵਿੱਚ ਫੀਲਡ ਤੇ ਲਿਆਉਣ ਵਿੱਚ ਕਾਮਯਾਬ ਹੋਏ ਹਾਂ। ਇਹ ਸਾਡੀ ਇੱਕ ਪ੍ਰਾਪਤੀ ਹੈ। ਉਦੋਂ ਵੱਡੀ ਪ੍ਰਾਪਤੀ ਕਰਨ ਦੀ ਖਾਤਰ ਅਸੀਂ ਸੰਘਰਸ਼ ਲੜ ਰਹੇ ਹਾਂ। ਇਹ ਹਿੱਸਿਆਂ ਨੂੰ ਅਸੀਂ ਚੇਤਨ ਕਰ ਲਿਆ ਤੇ ਤੁਹਾਡੇ ਹੌਸਲੇ ਦੇਖ ਕੇ ਤਾਂ ਸਾਡਾ ਹੋਰ ਖੂਨ ਕਬਾਲੇ ਖਾਣ ਲੱਗ ਗਿਆ ਵੀ ਸਾਨੂੰ ਪਤਾ ਲੱਗ ਗਿਆ ਵੀ ਹੁਣ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਇਹ ਘੋਲ ਹਾਰਦੇ ਨਹੀਂ। ਸਾਡੀ ਗੱਲ ਬਹੁਤ ਦੂਰ ਤੱਕ ਪਹੁੰਚ ਪਹੁੰਚਾਉਣ ਵਾਲੇ ਸਾਡੇ ਐਨ ਆਰ I ਭਰਾ ਜਿਹੜੇ ਸਰਦੇ ਸੁਣਦੇ ਨੇ, ਜਿਹੜੇ ਚੰਗੀ ਰੋਟੀ ਖਾਂਦੇ ਨੇ, ਜਿਨ੍ਹਾਂ ਦੇ ਕੋਲ ਰੁਜ਼ਗਾਰ ਦਾ ਕੋਈ ਤੋੜਾ ਨਹੀਂ, ਉਹਨਾਂ ਦੇ ਜਾਗਦੀਆਂ ਜ਼ਮੀਰਾਂ ਦੀ ਜਿਹੜੀ ਝਲਕ ਹੈ ਇਹ ਪੰਜਾਬ ਦੇ ਲੋਕਾਂ ਤੱਕ ਪਹੁੰਚ ਗਈ। ਇਹ ਸ਼ੁਭ ਸ਼ਗਨ ਹੈ, ਇਹ ਚੰਗਾ ਸ਼ਗਨ ਹੈ, ਅਸੀਂ ਜਿੱਤ ਕੇ ਨਿਕਲਾਂਗੇ, ਸਾਡਾ ਥੋੜਾ ਭਰੋਸਾ ਹੈ। ਤੇ ਤੁਹਾਡੇ ਕੋਲ ਬਹੁਤ ਵੱਡੀ ਧੰਨਵਾਦ ਸੀ, ਉਹ ਆਸ ਅਸੀਂ ਤੁਸੀਂ ਪੂਰੀ ਕਰਤੀ। ਧੰਨਵਾਦ।
ਬੋਲੇ ਸੋ ਨਿਹਾਲ।
ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਬਾਪੂ ਜੀ joginder singh ugrahan ਹੋਣਾ ਦੇ, ਜਿਨ੍ਹਾਂ ਨੇ ਆਪਣੇ।